ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ ਭਾਈ ਦੁਲਚੇ ਨੂੰ ਕਹਿੰਦੇ ਹਨ ਕਿ ਦੁਲਚਿਆ, ਆਹ ਤੇਰੀ ਇੱਜ਼ਤ ਵਿੱਚ ਕੀ ਲੁਕਿਆ ਹੋਇਆ ਸੀ? ਸਾਡੇ ਜਿਸ ਪਿਆਰੇ ਨੇ ਇਹ ਸੁਗਾਤ ਦਿੱਤੀ ਹੋਵੇਗੀ, ਉਹ ਕੀ ਸੋਚਦਾ ਹੋਵੇਗਾ? ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸਿੰਘ ਤੋਂ ਦੁਲਚੇ ਦੇ ਸਿਰ ਉੱਪਰ ਦਸਤਾਰ ਫਿਰ ਤੋਂ ਸਜਾ ਦਿੱਤੀ ਸੀ ਤੇ ਦੁਲਚਾ ਬੜਾ ਹੀ ਸ਼ਰਮਿੰਦਾ ਹੁੰਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਹੱਥ ਜੋੜ ਕੇ ਮਿੰਨਤਾਂ ਤਰਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਹੁਣ ਬਹੁਤੇ ਲੋਕ ਸ਼ਾਇਦ ਇਸ ਸਾਖੀ ਤੋਂ ਖੁਸ਼ ਵੀ ਨਾ ਹੋਣ ਕਿ ਗੁਰੂ ਗੋਬਿੰਦ ਸਿੰਘ ਜੀ ਇੱਦਾਂ ਨਹੀਂ ਸੀ ਕਰ ਸਕਦੇ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਕਿਹਾ ਸੀ ਕਿ ਇਨੀ ਕੋ ਮੈਂ ਸਰਦਾਰ ਬਣਾਊਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਕਿਹਾ ਸੀ ਕਿ ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ ਹੈ। ਹੁਣ ਭਾਈ ਦੁਲਚਾ ਹੱਥ ਜੋੜ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਖੜ੍ਹਾ ਸੀ ਤੇ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਮੈਂ ਤਾਂ ਤੁਹਾਨੂੰ ਬਾਲਕ ਹੀ ਸਮਝਿਆ ਸੀ, ਮੈਥੋਂ ਗਲਤੀ ਹੋ ਗਈ। ਕਿਉਂਕਿ ਜਦੋਂ ਦੀ ਇਹ ਸਾਖੀ ਹੈ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਬਹੁਤੀ ਨਹੀਂ ਸੀ। ਧੰਨ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਥੋੜ੍ਹੇ ਸਮੇਂ ਬਾਅਦ ਦੀ ਇਹ ਸਾਖੀ ਸੀ। ਹੁਣ ਦੁਲਚਾ ਮੁਖੋਂ ਫਰਮਾਉਂਦਾ ਹੈ ਕਿ ਮੈਨੂੰ ਸਤਿਗੁਰੂ ਮਾਫ ਕਰ ਦਿਓ, ਮੈਨੂੰ ਬਖਸ਼ ਦਿਓ। ਫਿਰ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਗੁਰੂ ਘਰ ਵਿੱਚ ਬਖਸ਼ਿਸ਼ਾਂ ਦੀ ਕੋਈ ਘਾਟ ਨਹੀਂ ਹੈ, ਅਸੀਂ ਤੁਹਾਨੂੰ ਮਾਫ ਕਰਦੇ ਹਾਂ, ਪਰ ਅੱਗੇ ਤੋਂ ਦੁਬਾਰਾ ਅਜਿਹੀ ਕੋਈ ਗਲਤੀ ਨਾ ਕਰਨਾ, ਕਿਉਂਕਿ ਇਸ ਤੋਂ ਬਾਅਦ ਅਸੀਂ ਤੁਹਾਨੂੰ ਮਾਫ ਨਹੀਂ ਕਰ ਸਕਾਂਗੇ। ਇਸ ਤੋਂ ਬਾਅਦ ਦੁਲਚਾ ਬਹੁਤ ਖੁਸ਼ ਹੁੰਦਾ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਤੋਂ ਮਾਫੀ ਮੰਗਦਾ ਹੈ ਤੇ ਉੱਥੇ ਬੈਠੀ ਸਾਰੀ ਸਿੱਖ ਸੰਗਤ ਤੋਂ ਮਾਫੀ ਮੰਗਦਾ ਹੈ। ਤੇ ਦੁਲਚੇ ਦਾ ਗੁਰੂ ਗੋਬਿੰਦ ਸਿੰਘ ਜੀ ਉੱਤੇ ਵਿਸ਼ਵਾਸ ਵੀ ਬਣ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਤਾਂ ਅੰਤਰਜਾਮੀ ਹਨ। ਹੁਣ ਜਦੋਂ ਕੋਈ ਵੀ ਗੁਰੂ ਦਾ ਸਿੱਖ ਪਿਆਰਾ ਇਹਨਾਂ ਮਸੰਦਾਂ ਨੂੰ ਕੋਈ ਵੀ ਸੁਗਾਤ ਭੇਟ ਕਰਿਆ ਕਰਦਾ ਸੀ ਗੁਰੂ ਦੇ ਵਾਸਤੇ, ਤਾਂ ਇਸ ਗੱਲ ਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਬੈਠਿਆਂ ਹੀ ਪਤਾ ਲੱਗ ਜਾਇਆ ਕਰਦਾ ਸੀ। ਤੇ ਜਦੋਂ ਵੀ ਕੋਈ ਪਿਆਰ ਨਾਲ ਇਹ ਭੇਟਾ ਭੇਜਿਆ ਕਰਦਾ ਸੀ, ਉਸ ਨੂੰ ਰਸਤੇ ਵਿੱਚ ਜੇਕਰ ਕੋਈ ਲੁੱਟ ਵੀ ਲੈਂਦਾ ਸੀ, ਕਿਉਂਕਿ ਉਸ ਸਮੇਂ ਡਾਕੂ ਹੋਇਆ ਕਰਦੇ ਸਨ, ਤਾਂ ਗੁਰੂ ਗੋਬਿੰਦ ਸਿੰਘ ਜੀ ਕਿਹਾ ਕਰਦੇ ਸਨ ਕਿ ਉਹਨਾਂ ਦੀ ਭੇਟਾ ਸਾਡੇ ਤੱਕ ਪਹੁੰਚ ਗਈ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਪਿਆਰ ਕਰਨ ਵਾਲੇ ਸਿੱਖ ਸਨ, ਵਿਸ਼ਵਾਸ ਕਰਨ ਵਾਲੇ ਸਿੱਖ ਸਨ, ਜਿਵੇਂ ਭਾਈ ਰੂਪਾ, ਉਸਨੇ ਇੰਨੇ ਕੀਮਤੀ ਹਾਰ ਬਣਾਏ, ਇੰਨੇ ਕੀਮਤੀ ਉਹ ਕੜਿਆਂ ਦੀ ਜੋੜੀ ਬਣਾਈ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਭੇਟ ਕਰਨ ਲਈ ਭੇਜੀ। ਪਰ ਰਸਤੇ ਵਿੱਚ ਜੋ ਮਸੰਦ ਹੋਇਆ ਕਰਦੇ ਸਨ ਦੁਲਚੇ ਵਰਗੇ, ਉਹ ਅਜਿਹੀਆਂ ਭੇਟਾਂ ਨੂੰ ਆਪਣੇ ਲਈ ਵੀ ਵਰਤਣਾ ਸ਼ੁਰੂ ਕਰ ਦਿੱਤਾ ਸੀਗਾ। ਇਸ ਸਾਖੀ ਤੋਂ ਇਹ ਵੀ ਪਤਾ ਚੱਲਦਾ ਸੀ, ਇੱਕ ਬਾਣੀ ਵਿੱਚ ਪੰਕਤੀ ਆਉਂਦੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਸਭ ਨੂੰ ਦੇਖ ਰਿਹਾ ਹੈ ਤੇ ਸਭ ਬਾਰੇ ਜਾਣਦਾ ਹੈ। ਤੇ ਇਹ ਸੀ ਇਤਿਹਾਸ ਦੁਲਚੇ ਦਾ ਤੇ ਭਾਈ ਰੂਪੇ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।